ਭਾਈ, ਮੇਰਾ ਨਾਮ ਗੁਰਜੀਤ ਸਿੰਘ ਹੈ ਅਤੇ ਮੈਨੂੰ ਪ੍ਰੋਬਲਮ ਹੈਗੀ ਆ, ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ ਅਤੇ ਕਿਡਨੀ 'ਚ ਵੀ ਪ੍ਰੋਬਲਮ ਹੈ ਅਤੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ ਅਤੇ ਮੈਨੂੰ ਥੋੜ੍ਹਾ ਟੀ ਬੀ ਵੀ ਹੈ
ਹੂੰ ਹੂੰ
ਅਤੇ ਬਸ ਮੈਂ ਕਾਰਪੇਂਟਰ ਦਾ ਕੰਮ ਕਰਦਾ ਸੀ ਅਤੇ ਇੱਕ ਮਹੀਨੇ ਤੋਂ ਮੈਨੂੰ ਪ੍ਰੋਬਲਮ ਹੈਗੀ ਹੈ
ਹੂੰ ਹੂੰ।
ਅਤੇ
ਕੌਣ ਕੌਣ ਹੈ ਘਰ 'ਚ?
ਘਰ 'ਚ ਕੋਈ ਨਹੀਂ, ਮੇਰੀ ਮਾਂ ਮਾਤਾ ਪਿਤਾ ਦੀ ਡੈਥ ਹੋ ਗਈ ਸੀ ਕੁਛ ਮੈਂ ਢਾਈ ਮਹੀਨੇ ਦਾ ਸੀ, ਕਾਫੀ ਸਮੇਂ ਹੋ ਗਈ। ਫਿਰ ਮੈਂ ਕਾਰਪੈਂਟਰ ਦਾ ਕੰਮ ਕਰਦਾ ਸੀ ਅਤੇ ਉਹ ਵੀ ਹੁਣ ਕੰਮ ਬੰਦ ਹੋ ਗਿਆ ਕੁਛ ਟਾਈਮ ਤੋਂ।
ਹੂੰ ਹੂੰ। ਤੇ ਹੁਣ ਕੀ ਅਹ, ਚੱਲ ਫਿਰ ਨਹੀਂ ਪਾਉਂਦੇ?
ਨਹੀਂ, ਚੱਲਣ 'ਚ ਵੀ ਪ੍ਰੋਬਲਮ ਹੈ, ਜ਼ਿਆਦਾ ਸਾਹ ਚੜ੍ਹ ਜਾਂਦਾ।
ਹੂੰ। ਤੇ ਕੰਮ ਵੀ ਨਹੀਂ ਕਰ ਪਾਉਂਦੇ?
ਅਤੇ ਕੰਮ ਵੀ ਨਹੀਂ ਕਰ ਪਾਉਂਦਾ।
ਤੇ ਕੀ ਮਦਦ ਦੀ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਇਹੀ ਕਿ ਮੇਰਾ ਇਲਾਜ ਹੋ ਜੇ, ਮੈਂ ਰੋਜ਼ੀ ਰੋਟੀ ਅਤੇ ਆਪ ਕਮਾ ਲਾਂਗਾ, ਬਾਕੀ ਬਸ ਮੇਰਾ ਇਲਾਜ ਚੰਗੀ ਤਰ੍ਹਾਂ ਹੋ ਜੇ ਬਸ।
ਅਹ,
ਇੰਨੀ ਕੁ ਮਦਦ ਚਾਹੁੰਦਾ ਮੈਂ।
ਕਿਸੇ ਨੂੰ ਕਿਹਾ ਮਦਦ ਲਈ? ਕਿਸੇ ਸੰਸਥਾ ਲਈ ਅਪੀਲ ਕੀਤੀ ਹੈ ਕਿਸੇ ਸੰਸਥਾ ਅੱਗੇ?
ਸੰਸਥਾ ਕਿ ਹਾਂ, ਮੈਂ ਆਖਿਆ ਸੰਸਥਾ ਦੇਸ਼ ਭੂਮੀ ਸੰਸਥਾ, ਉਹਨਾਂ ਨੇ ਮੇਰੀ ਮਦਦ ਕੀਤੀ ਕੁਛ ਅਤੇ ਕੁਛ ਰਾਹੁਲ ਮਹਾਜਨ ਨਾਲ ਕੁਛ ਉਹਨਾਂ ਨੇ ਮੇਰੀ ਮਦਦ ਕੀਤੀ।
ਹੂੰ ਹੂੰ। ਮਤਲਬ ਪ੍ਰੋਪਰ ਇਲਾਜ ਨਹੀਂ ਹੋ ਪਾ ਰਿਹਾ ਠੀਕ ਤਰ੍ਹਾਂ?
ਹਾਂਜੀ, ਪ੍ਰੋਪਰ ਇਲਾਜ ਨਹੀਂ ਹੋ ਹੋ ਰਿਹਾ ਠੀਕ ਤਰ੍ਹਾਂ।
ਅਤੇ ਮੈਂ ਇਹਨੂੰ ਕਾਫੀ ਸਾਲਾਂ ਤੋਂ ਜਾਣਦਾ ਅਤੇ ਇਹ ਕਾਰਪੈਂਟਰ ਦਾ ਕੰਮ ਕਰਦਾ ਹੈਗਾ, ਦਿਹਾੜੀ ਟੱਪਾ, ਯਾਨੀ ਕਿ ਸ਼੍ਰੀਨਗਰ।
ਹੂੰ
ਕਦੀ ਸ਼੍ਰੀਨਗਰ ਵੀ ਕਰਦਾ, ਕਦੀ ਇਹ ਇੱਥੇ ਵੀ ਹੁੰਦਾ, ਯਾਨੀ ਕਿ ਪ੍ਰੋਪਰ ਕੰਮ ਇਹਨੂੰ ਨਹੀਂ ਮਿਲਦਾ।
ਹੂੰ
ਦਿਹਾੜੀ ਟੱਪਾ ਵਾ, ਰੋਟੀ ਪਾਣੀ ਦਾ ਬੜੀ ਮੁਸ਼ਕਿਲ ਪੂਰਾ ਹੁੰਦਾ, ਠੀਕ ਹੈ ਨਾ।
ਹੂੰ
ਅਤੇ ਇਹਨੂੰ ਮੰਨ ਲਓ ਡੇਢ ਕੁ ਮਹੀਨਾ ਹੋ ਗਿਆ ਅਤੇ ਇਹਨੂੰ ਨਾ ਕਾਫੀ ਪ੍ਰੋਬਲਮ ਆਉਂਦੀ ਪਈ।
ਹੂੰ
ਪਹਿਲਾਂ ਪਹਿਲਾਂ ਇਹਨੂੰ ਬਲੀਡਿੰਗ ਆਈ ਹੈ ਮੂੰਹ ਦੇ ਵਿੱਚੋਂ, ਇਹਨੂੰ ਪਤਾ ਨਹੀਂ ਲੱਗਾ ਕਿ ਕੀ ਹੈਗਾ, ਅਤੇ ਫਿਰ ਬਾਅਦ 'ਚ ਇਹਨੂੰ ਸਾਹ ਦੀ ਪ੍ਰੋਬਲਮ ਹੋ ਗਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਇਹਨੇ ਫੋਨ ਕੀਤਾ ਸਾਨੂੰ, ਹੈ ਨੀ, ਅਤੇ ਇਹਨੂੰ ਲੈ ਕੇ ਗਏ ਦਿਓਲ ਕੋਲ।
ਹੂੰ ਹੂੰ
ਉੱਥੇ ਭਾਅ ਜੀ ਗਏ, ਉੱਥੇ ਉਹਦਾ ਇਲਾਜ ਬੜਾ ਮਹਿੰਗਾ ਸੀਗਾ ਅਤੇ ਇਹ ਇੰਨੇ ਕਵਰ ਨਹੀਂ ਕਰ ਸਕਦਾ, ਅਤੇ ਉੱਥੋਂ ਸਾਨੂੰ ਅਸੀਂ ਲੈ ਆਏ ਹਾਂ, ਠੀਕ ਹੈ ਨਾ।
ਹੂੰ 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 ਹੂੰ
ਇੱਕ ਦਿਨ ਇਹਨੂੰ ਰੱਖਿਆ ਸੀ ਉੱਥੇ, ਪਰ ਉੱਥੇ ਸਾਡੇ ਪੈਸੇ ਬਹੁਤ ਲੱਗ ਗਏ ਅਤੇ ਇੰਨੇ ਪੈਸੇ ਇਹਦੇ ਕੋਲ ਹੈ ਨਹੀਂ ਸੀਗੇ, ਜੋ ਇਹਦੇ ਕੋਲ ਹੈਗੇ ਸੀ ਉਹ ਹੋ ਗਏ ਖਤਮ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਡਾਕਟਰ ਬੰਦਨਾ ਕੋਲ ਲੈ ਗਏ ਇਹਨੂੰ ਅਤੇ ਉੱਥੇ ਜਾ ਕੇ ਇਹਦਾ ਇਲਾਜ ਕਰਵਾਇਆ ਵਾ।
ਹੂੰ ਹੂੰ
ਇਹਦੇ ਕੋਲ ਜੋ ਹੈਗੇ ਸੀ ਪੈਸੇ ਉਹ ਸਾਰੇ ਖਰਚ ਹੋ ਗਏ ਉੱਥੇ, ਅਤੇ ਉਸ ਤੋਂ ਬਾਅਦ ਇਹਨੂੰ ਘਰ ਲੈ ਆਏ ਉਹ ਛੁੱਟੀ ਦਵਾ ਕੇ, ਯਾਨੀ ਕਿ ਪ੍ਰੋਪਰ ਇਲਾਜ ਤਾਂ ਨਹੀਂ ਹੋਇਆ ਉੱਥੇ।
ਹੂੰ ਹੂੰ ਹੂੰ
ਅਤੇ ਨੁਕਸ ਵੀ ਇਹਨੂੰ ਕਾਫੀ ਦੱਸੇ ਉਹਨਾਂ ਨੇ, ਜਿਸ ਤਰ੍ਹਾਂ ਲੀਵਰ 'ਚ ਇਨਫੈਕਸ਼ਨ ਹੈਗੀ ਕਾਫੀ ਜ਼ਿਆਦਾ, ਥੋੜ੍ਹੀ ਨਹੀਂ, ਯਾਨੀ ਕਿ ਲੀਵਰ ਦਾ ਕਾਫੀ ਹੱਦ ਤੋਂ ਕਿ ਵੀਹ ਪਰਸੈਂਟ ਹਿੱਸਾ ਇੱਧਰਲਾ ਅਤੇ ਵੀਹ ਪਰਸੈਂਟ ਇੱਧਰਲਾ, ਸਿਰਫ ਉਹੀ ਬਚਦਾ ਇਹਦਾ, ਹੋਰ ਕੁਛ ਨਹੀਂ ਹੈਗਾ।
ਹੂੰ ਹੂੰ ਹੂੰ।
ਅਤੇ ਕਿਡਨੀ ਵਿੱਚ ਵੀ ਇਹਦੇ ਕਾਫੀ ਪ੍ਰੋਬਲਮ ਆ ਅਤੇ ਲੀਵਰ ਵੀ ਤਿੰਨ ਗੁਣਾ ਵੱਧ ਇਹਦਾ ਸਵੈਲਿੰਗ ਝੁਕ ਚੁੱਕਿਆ ਅਤੇ ਉਸ ਤੋਂ ਦੀ ਰੋਟੀ ਪਾਣੀ ਕੁਛ ਹਜ਼ਮ ਨਹੀਂ ਹੁੰਦਾ ਪਿਆ।
ਹੂੰ। ਪੈਸੇ ਜਿਹੜੇ ਜੋੜੇ ਸੀ ਉਹ ਲੱਗ ਚੁੱਕੇ?
ਪੈਸੇ ਭਾਅ ਜੀ ਜੋ ਵੀ ਆਏ, ਉਹ ਡਾਕਟਰ ਵੰਦਨਾ ਕੋਲ ਸਾਰੇ ਲੱਗ ਚੁੱਕੇ ਆ ਅਤੇ ਪੂਰਾ ਖਾਲੀ ਹੋ ਕੇ ਆਏ ਦਾ ਅਤੇ ਰੋ ਕੰਮ ਬਿਲਕੁਲ ਨਹੀਂ ਹੈਗਾ ਅਤੇ ਇਹਦਾ ਇਲਾਜ ਅਜੇ ਚੱਲਣਾ ਕਾਫੀ ਟਾਈਮ ਤੱਕ ਅਤੇ ਰੋਟੀ ਪਾਣੀ ਦਾ ਕਿਸੇ ਵੀ ਚੀਜ਼ ਦਾ ਇਹਨੂੰ ਕਿਸੇ ਪਾਸੇ ਵੀ HELP ਨਹੀਂ ਹੈਗੀ।
ਹਾਂ। ਤੇ ਹੁਣ ਕੰਮ ਵੀ ਨਹੀਂ? ਹਾਂ। ਮਤਲਬ ਜੇ ਇਲਾਜ ਕਰਾ ਦਿੱਤਾ ਜਾਏ ਤੇ ਰੋਟੀ ਪਾਣੀ ਤੇ ਆਪੇ ਕਰ ਸਕਦਾ ਇਸ ਵੇਲੇ?
ਭਾਅ ਜੀ ਜੇ ਇਲਾਜ ਕਰਾ ਦੇ ਕਰਾ ਦਿੱਤਾ ਜਾਏ ਤਾਂ ਬਹੁਤ ਵਧੀਆ, ਬਹੁਤ ਸੇਵਾ ਵਾਲਾ ਕੰਮ ਹੈ।
ਹੂੰ। ਇਸ ਵੇਲੇ ਤੇ ਚੱਲ ਫਿਰ ਵੀ ਨਹੀਂ ਸਕਦਾ, ਕੰਮ ਹੀ ਨਹੀਂ ਕਰ
ਬਿਲਕੁਲ ਨਹੀਂ ਚੱਲ ਸਕਦਾ, ਬਿਲਕੁਲ ਵੀ ਨਹੀਂ।